ਮੇਰੇ ਵਾਰਡ 'ਚ ਅੱਜ ਸਰਦਾਰ ਕੁਲਦੀਪ ਸਿੰਘ ਹੈ, ਉਹਨਾਂ ਦੀ ਬੇਟੀ ਦੀ ਅੱਜ ਮੈਰਿਜ ਸੀ ਤੇ ਅੱਜ ਅਖੰਡ ਪਾਠ ਰੱਖਿਆ ਹੋਇਆ ਸੀਗਾ। ਉਹਦੇ ਸਬੰਧ ਦੇ ਸਾਰਾ ਪ੍ਰੋਗਰਾਮ ਤਾਂ ਖਤਮ ਲਗਭਗ ਹੋ ਚੁੱਕਾ ਸੀ। ਟੈਂਟ ਵਾਲਾ ਮੁੰਡਾ ਸੀ ਕੋਈ, ਉਹ ਲੜੀ ਦੀ ਤਾਰ ਤੂਰ ਲਾ ਰਿਹਾ ਸੀ, ਇਸ ਕਰਕੇ ਉਹਨੂੰ ਛਾਂਟਣ ਵਾਲੇ ਸਾਰਾ ਕੁਝ ਪਟਾਕਾ ਪੈ ਗਿਆ।
66 ਕੇਵੀ ਦੀ ਤਾਰਾਂ ਉੱਪਰ
ਉੱਪਰ 66 ਕੇਵੀ ਦੀ ਹੈ। ਤਕਰੀਬਨ ਇੱਥੇ ਇਸ ਗਲੀ ਦੇ ਵਿੱਚ ਹੀ ਮੇਰੇ ਖਿਆਲ ਤੀਜਾ ਹਾਦਸਾ ਹੋ ਚੁੱਕਾ। ਪ੍ਰਸ਼ਾਸਨ ਨੂੰ ਵੀ ਅਸੀਂ ਤਾਂ ਲਿਖ ਕੇ ਦਿੱਤਾ ਵੀ ਇਹਨੂੰ ਸ਼ਿਫਟ ਕੀਤਾ ਜਾਵੇ ਜਾਂ ਇਹਨੂੰ 5-7 ਫੁੱਟ ਉੱਚਾ ਕੀਤਾ ਜਾਵੇ। ਬਹੁਤ ਵਾਰੀ ਲਿਖ ਕੇ ਦੇ ਚੁੱਕੇ ਇਸ ਚੀਜ਼ ਨੂੰ।
ਅੱਗੇ ਵੀ ਹਾਦਸੇ ਹੋਏ ਆ?
ਅੱਗੇ ਇੱਕ ਪਿਛਲੇ 2 ਸਾਲ ਪਹਿਲਾਂ ਇੱਥੇ ਇੱਕ ਬੇਟਾ ਮੁੰਡਾ ਸੀ ਕੋਈ 10-12 ਸਾਲਾਂ ਦਾ, ਪਤੰਗ ਉਡਾ ਰਿਹਾ ਸੀ, ਉਹਦੇ ਨਾਲ ਬਲਾਸਟ ਹੋ ਗਿਆ ਸੀ ਤੇ ਉਹ ਮੁੰਡੇ ਦੀ ਡੈਥ ਹੋ ਗਈ ਸੀ।
ਜਿਹੜਾ ਮੁੰਡਾ ਬਰਨ ਹੋਇਆ, ਕਿੱਥੋਂ ਦਾ ਰਹਿਣ ਵਾਲਾ, ਕੌਣ ਹੈ, ਪਤਾ ਕੁਛ?
ਜਿਹੜਾ ਇਹ ਕੋਈ ਇਹਨਾਂ ਦਾ ਟੈਂਟ ਵਾਲਿਆਂ ਦਾ ਹੀ ਮੁੰਡਾ ਸੀ, ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਲੈ ਗਏ ਹਸਪੀਟਲ।
ਕਿੰਨਾ ਕੁ ਬਰਨ ਹੋਇਆ ਜੀ?
ਕਾਫੀ ਹੋਇਆ ਉਹਨੂੰ ਹਸਪੀਟਲ ਮੋਗੇ, ਮੋਗੇ ਤੋਂ ਬਾਅਦ ਉਹਨੂੰ ਫਰੀਦਕੋਟ ਸ਼ਿਫਟ ਕਰਤਾ। ਹਾਂਜੀ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ?
ਮੈਂ ਤਾਂ ਇਹ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਇਹੀ ਕਹਿਣਾ, ਜਾਂ ਤਾਂ ਇਹਨੂੰ ਉੱਚਾ ਕਰਾਇਆ ਜਾਵੇ ਜਾਂ ਇਹਨੂੰ ਆਬਾਦੀ ਤੋਂ ਸ਼ਿਫਟ ਕੀਤਾ ਜਾਵੇ।
ਘਟਨਾ ਅਚਾਨਕ ਤੇ ਤਾਰ ਜੁੜ ਗਈ ਕੋਈ ਤੇ ਪਟਾਕਾ ਪੈ ਗਿਆ ਤੇ ਇੱਥੇ ਮਤਲਬ ਰੌਲਾ ਰੱਪਾ ਪਿਆ, ਸਾਰੀ ਤਾਰਾਂ ਤੂਰਾਂ ਸਾਰੀਆਂ ਸੜ ਗਈਆਂ, ਪੱਖੇ ਸੜ ਗਏ, ਫਰਿੱਜਾਂ ਸੜ ਗਈਆਂ। ਕੋਈ ਕਾਰਨ ਤਾਂ ਸਾਨੂੰ ਪਤਾ ਨਹੀਂ ਲੱਗਾ, ਅਸੀਂ ਅੰਦਰ ਸੀਗੇ, ਠੀਕ ਆ ਨਾ। ਵੱਡੀ ਤਾਰ ਜਾਂਦੀ ਇੱਥੋਂ ਦੀ। ਅੱਗੇ ਪਹਿਲਾਂ ਦੋ ਤਿੰਨ ਚਾਂਸ ਪਹਿਲਾਂ ਹੀ ਹੋ ਚੁੱਕੇ ਆ, ਠੀਕ ਆ। ਅਸੀਂ ਇਕੱਠੇ ਹੋ ਕੇ ਐਮਐਲਏ ਕੋਲ ਵੀ ਗਏ ਸੀਗੇ, ਉਹਨਾਂ ਨੇ ਸਾਨੂੰ ਕਿਹਾ ਸੀ ਹਫ਼ਤੇ 'ਚ ਤੁਹਾਡਾ ਹੱਲ ਕਰ ਦਿਆਂਗੇ।
ਤੁਹਾਡੇ ਕੋਈ ਸਮਾਗਮ ਸੀ ਘਰੇ?
ਸਾਡੇ ਵਿਆਹ ਸੀਗਾ ਜੀ, ਅੱਜ ਪਾਠ ਸੀ, ਪਾਠ ਅਸੀਂ ਤਾਂ ਪਾਠ 'ਚ ਰੁੱਝੇ ਸੀਗੇ, ਠੀਕ ਆ। ਸਾਨੂੰ ਨਹੀਂ ਪਤਾ ਉੱਤੇ ਹੋ ਕੀ ਗਿਆ।
ਡੈਕੋਰੇਸ਼ਨ ਕਰ ਰਹੇ ਸੀ?
ਡੈਕੋਰੇਟ ਕਰ ਰਹੇ ਸੀਗੇ।
ਨਾਲ ਆਸ-ਪਾਸ ਦੇ ਘਰਾਂ ਨੂੰ ਵੀ ਕਾਫੀ ਨੁਕਸਾਨ।
ਹਾਂ, ਆਹ ਚਾਰ ਪੰਜ ਘਰਾਂ ਨੂੰ ਨੁਕਸਾਨ ਉਹਨਾਂ ਦਾ ਵੀ ਹੋ ਗਿਆ, ਕਾਫੀ ਨੁਕਸਾਨ ਹੋਇਆ।
ਜਿਹੜਾ ਡੈਕੋਰੇਸ਼ਨ ਕਰ ਰਿਹਾ ਸੀਗਾ ਵੀ ਪਤਾ ਲੱਗਿਆ ਉਹਨੂੰ ਵੀ
ਹਾਂ, ਉਹ ਵੀ ਝੁਲਸਿਆ ਗਿਆ ਜੀ ਅੱਜ।
ਕੀ ਹਾਲਾਤ ਕੀ ਹੋ ਗਏ?
ਹਾਲਾਤ ਹੁਣ ਹਸਪਤਾਲ ਲੈ ਗਏ, ਸਰਕਾਰੀ ਹਸਪਤਾਲ 'ਚ, ਉੱਥੇ ਜਾ ਕੇ ਪਤਾ ਲੱਗੂਗਾ। ਸਾਡੀ ਸੁਣਵਾਈ ਕੋਈ ਨਹੀਂ ਕਰ ਰਿਹਾ ਹੈਗਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਜਾਂ ਜ਼ਿਆਦਾ ਤਾਰਾਂ ਚੱਕ ਦਿਓ ਜਾਂ ਇਹਨੂੰ ਉੱਚੀ ਕਰ ਦਿਓ, ਉਹ ਕਹਿੰਦੇ ਹਫ਼ਤੇ ਕੰਮ ਹੋ ਜਾਊਗਾ। ਫਿਰ ਹਫ਼ਤੇ ਕਈ ਲੰਘ ਗਏ, ਹਫ਼ਤੇ ਦਾ।
ਲਗਾਤਾਰ ਘਟਨਾਵਾਂ ਹੋ ਗਈਆਂ।
ਹਾਂ, 23 ਦੀ ਗੱਲ ਹੈ। 6-7 ਹੋ ਗਈਆਂ। ਮੈਂ ਤਾਂ ਅੱਗੇ ਵੀ ਐਂ ਬੋਲਿਆ ਸੀਗਾ ਵੀ ਇਹਨੂੰ ਚੱਕ ਦਿਓ, ਵੀ ਚਲੋ ਨਹੀਂ ਤਾਰਾਂ ਚਲੋ ਉੱਚੀਆਂ ਕਰ ਦਿਓ, 10 ਫੁੱਟ ਹੀ ਉੱਚੀ ਤਾਰ ਹੋ ਜਾਏ, ਸਾਰਾ ਹੋ ਜਾਊਗਾ।
2023 ਸਾਡਾ ਬੱਚਾ ਹੀ ਮਰਿਆ
ਹਾਂ, ਸਰਕਾਰ ਕੀ ਨਹੀਂ ਕਰ ਸਕਦੀ ਗੀ।
ਤੁਹਾਡਾ ਘਰ ਦਾ ਕਿੰਨਾ ਨੁਕਸਾਨ ਹੋਇਆ?
ਸਾਡਾ ਸਾਰਾ ਹੀ ਸੜ ਗਿਆ ਸਭ। ਹੁਣ ਫਰਿੱਜਾਂ ਫਰੁੱਜਾਂ ਬਾਅਦ ਚ ਪਤਾ ਲੱਗੂਗਾ।
ਦਿਓ ਜਾਣਕਾਰੀ ਸਰ, ਕੀ ਹੋਇਆ ਅੱਜ?
ਤਕਰੀਬਨ 2:30 ਵਜੇ ਸਾਨੂੰ ਐਮਸੀ ਸਾਹਿਬ ਕਾਲਾ ਬਜਾਜ ਜੀ ਨੇ ਸੂਚਨਾ ਦਿੱਤੀ ਸੀ ਕਿ ਬੇਦੀ ਨਗਰ ਵਿੱਚ ਟੈਂਟ ਨੂੰ ਅੱਗ ਲੱਗ ਗਈ ਹੈ ਜੀ, ਤੇ ਉੱਥੇ ਟੈਂਟ ਲਾ ਰਹੇ ਸੀ, ਕੋਈ ਘਰੇ ਪ੍ਰੋਗਰਾਮ ਸੀਗਾ ਜੀ। ਉੱਥੇ 66 ਕੇਵੀ ਲਾਈਨ ਜਾ ਰਹੀ ਸੀਗੀ, ਉਹਦੇ ਨਾਲ ਉੱਤੇ ਲੜੀਆਂ ਪਾ ਰਹੇ ਸੀ ਤੇ ਲੜੀਆਂ ਜਦੋਂ ਉੱਪਰ ਸਿੱਟੀ ਤੇ ਉਹਦੇ ਨਾਲ ਮੁੰਡਾ ਇੱਕ ਬਰਨ ਹੋ ਗਿਆ ਜੀ। ਉਹਨੂੰ ਕਾਫੀ ਆਈ ਆ ਪ੍ਰੋਬਲਮ ਤੇ ਉਹਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਅੰਦਰ ਕੀ ਕੀ ਨੁਕਸਾਨ ਹੋਇਆ ਜੀ?
ਹੋਰ ਤਾਂ ਕੋਈ ਨੁਕਸਾਨ ਨਹੀਂ ਹੋਇਆ ਜੀ, ਮੁੰਡੇ ਦਾ ਹੀ ਬੜਾ ਨੁਕਸਾਨ ਹੋਇਆ ਤੇ ਜਾਂ ਥੋੜਾ ਬਹੁਤਾ ਟੈਂਟ ਦਾ ਨੁਕਸਾਨ ਹੋਇਆ ਜੀ।
ਮੁੰਡਾ ਕਿੰਨਾ ਕੁ ਬਰਨ?
ਮੁੰਡਾ ਸਾਡੇ ਆਉਣ ਤੋਂ ਪਹਿਲਾਂ ਲੈ ਗਏ ਸੀਗੇ, ਤਕਰੀਬਨ ਕਹਿੰਦੇ ਛਾਤੀ ਤੇ ਪੇਟ ਤੇ ਕਾਫੀ ਉਹਦੇ ਹੋਇਆ ਜੀ।
ਹੁਣ ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈ ਜੀ?
ਹੁਣ ਅੱਗ ਕੰਟਰੋਲ ਆ ਜੀ ਇਸ ਟਾਈਮ, ਤੇ ਉਹ ਜਿਹੜਾ ਸੀਗਾ ਮੁੰਡਾ ਉਹਨੂੰ ਦਾਖਲ ਕਰਵਾਇਆ ਗਿਆ, ਬਾਕੀ ਸਭ ਠੀਕ ਹੈ ਜੀ।
ਇਹ ਲੜੀਆਂ ਪਾਉਣ ਕਾਰਨ ਹੀ ਹੋਇਆ?
ਹਾਂਜੀ, ਲੜੀਆਂ ਪਾਉਣ ਕਾਰਨ ਦੇ ਜਿਹੜੀ 66 ਕੇਵੀ ਲਾਈਨ ਆ, ਇਹ ਬਹੁਤ ਜ਼ਿਆਦਾ ਨੀਵੀਂ ਆ, ਘਰਾਂ ਨੂੰ ਟੱਚ ਕਰਦੀ ਆ। ਤੇ ਅੱਗੇ ਵੀ ਪਹਿਲਾਂ ਵੀ ਇੱਕ ਇੱਥੇ ਦੱਸ ਰਹੇ ਸੀਗੇ, 5 ਚਾਂਸ ਹੋ ਚੁੱਕੇ ਆ ਜੀ ਇੱਥੇ ਪਹਿਲਾਂ ਵੀ।
ਮੇਰੇ ਵਾਰਡ 'ਚ ਅੱਜ ਸਰਦਾਰ ਕੁਲਦੀਪ ਸਿੰਘ ਹੈ, ਉਹਨਾਂ ਦੀ ਬੇਟੀ ਦੀ ਅੱਜ ਮੈਰਿਜ ਸੀ ਤੇ ਅੱਜ ਅਖੰਡ ਪਾਠ ਰੱਖਿਆ ਹੋਇਆ ਸੀਗਾ। ਉਹਦੇ ਸਬੰਧ ਦੇ ਸਾਰਾ ਪ੍ਰੋਗਰਾਮ ਤਾਂ ਖਤਮ ਲਗਭਗ ਹੋ ਚੁੱਕਾ ਸੀ। ਟੈਂਟ ਵਾਲਾ ਮੁੰਡਾ ਸੀ ਕੋਈ, ਉਹ ਲੜੀ ਦੀ ਤਾਰ ਤੂਰ ਲਾ ਰਿਹਾ ਸੀ, ਇਸ ਕਰਕੇ ਉਹਨੂੰ ਛਾਂਟਣ ਵਾਲੇ ਸਾਰਾ ਕੁਝ ਪਟਾਕਾ ਪੈ ਗਿਆ।
ਇਹ 66 ਕੇਵੀ ਦੀ ਤਾਰਾਂ ਉੱਪਰ ਜਦੋਂ ਹਾਈ ਵੋਲਟੇਜ।
ਤੇ ਉੱਪਰ 66 ਕੇਵੀ ਦੀ ਹੈ। ਤਕਰੀਬਨ ਇੱਥੇ ਇਸ ਗਲੀ ਦੇ ਵਿੱਚ ਹੀ ਮੇਰੇ ਖਿਆਲ ਤੀਜਾ ਹਾਦਸਾ ਹੋ ਚੁੱਕਾ। ਪ੍ਰਸ਼ਾਸਨ ਨੂੰ ਵੀ ਅਸੀਂ ਤਾਂ ਲਿਖ ਕੇ ਦਿੱਤਾ ਵੀ ਇਹਨੂੰ ਸ਼ਿਫਟ ਕੀਤਾ ਜਾਵੇ ਜਾਂ ਇਹਨੂੰ 5-7 ਫੁੱਟ ਉੱਚਾ ਕੀਤਾ ਜਾਵੇ। ਬਹੁਤ ਵਾਰੀ ਲਿਖ ਕੇ ਦੇ ਚੁੱਕੇ ਇਸ ਚੀਜ਼ ਨੂੰ।
ਅੱਗੇ ਵੀ ਹਾਦਸੇ ਹੋਏ ਆ?
ਅੱਗੇ ਇੱਕ ਪਿਛਲੇ 2 ਸਾਲ ਪਹਿਲਾਂ ਇੱਥੇ ਇੱਕ ਬੇਟਾ ਮੁੰਡਾ ਸੀ ਕੋਈ 10-12 ਸਾਲਾਂ ਦਾ, ਪਤੰਗ ਉਡਾ ਰਿਹਾ ਸੀ, ਉਹਦੇ ਨਾਲ ਬਲਾਸਟ ਹੋ ਗਿਆ ਸੀ ਤੇ ਉਹ ਮੁੰਡੇ ਦੀ ਡੈਥ ਹੋ ਗਈ ਸੀ।
ਜਿਹੜਾ ਮੁੰਡਾ ਬਰਨ ਹੋਇਆ, ਕਿੱਥੋਂ ਦਾ ਰਹਿਣ ਵਾਲਾ, ਕੌਣ ਹੈ, ਪਤਾ ਕੁਛ?
ਜਿਹੜਾ ਇਹ ਕੋਈ ਇਹਨਾਂ ਦਾ ਟੈਂਟ ਵਾਲਿਆਂ ਦਾ ਹੀ ਮੁੰਡਾ ਸੀ, ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਲੈ ਗਏ ਹਸਪੀਟਲ।
ਕਿੰਨਾ ਕੁ ਬਰਨ ਹੋਇਆ ਜੀ?
ਕਾਫੀ ਹੋਇਆ ਉਹਨੂੰ ਹਸਪੀਟਲ ਮੋਗੇ, ਮੋਗੇ ਤੋਂ ਬਾਅਦ ਉਹਨੂੰ ਫਰੀਦਕੋਟ ਸ਼ਿਫਟ ਕਰਤਾ। ਹਾਂਜੀ ਹਾਂਜੀ ਹਾਂਜੀ।
ਫਰੀਦਕੋਟ ਸ਼ਿਫਟ ਕਰਨਾ। ਕੀ ਕਹਿਣਾ ਚਾਹੋਗੇ ਪ੍ਰਸ਼ਾਸਨ, ਬਿਜਲੀ ਬੋਰਡ?
ਮੈਂ ਤਾਂ ਇਹ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਇਹੀ ਕਹਿਣਾ, ਜਾਂ ਤਾਂ ਇਹਨੂੰ ਉੱਚਾ ਕਰਾਇਆ ਜਾਵੇ ਜਾਂ ਇਹਨੂੰ ਆਬਾਦੀ ਤੋਂ ਸ਼ਿਫਟ ਕੀਤਾ ਜਾਵੇ।
ਘਟਨਾ ਅਚਾਨਕ ਤੇ ਤਾਰ ਜੁੜ ਗਈ ਕੋਈ ਤੇ ਪਟਾਕਾ ਪੈ ਗਿਆ ਤੇ ਇੱਥੇ ਮਤਲਬ ਰੌਲਾ ਰੱਪਾ ਪਿਆ, ਸਾਰੀ ਤਾਰਾਂ ਤੂਰਾਂ ਸਾਰੀਆਂ ਸੜ ਗਈਆਂ, ਪੱਖੇ ਸੜ ਗਏ, ਫਰਿੱਜਾਂ ਸੜ ਗਈਆਂ। ਕੋਈ ਕਾਰਨ ਤਾਂ ਸਾਨੂੰ ਪਤਾ ਨਹੀਂ ਲੱਗਾ, ਅਸੀਂ ਅੰਦਰ ਸੀਗੇ।
ਕੀ ਕਾਰਨ ਕੀ ਬਣਿਆ?
ਠੀਕ ਆ ਨਾ, ਵੱਡੀ ਤਾਰ ਜਾਂਦੀ ਇੱਥੋਂ ਦੀ। ਅੱਗੇ ਪਹਿਲਾਂ ਦੋ ਤਿੰਨ ਚਾਂਸ ਪਹਿਲਾਂ ਹੀ ਹੋ ਚੁੱਕੇ ਆ। ਠੀਕ ਆ, ਅਸੀਂ ਇਕੱਠੇ ਹੋ ਕੇ ਐਮਐਲਏ ਕੋਲ ਵੀ ਗਏ ਸੀਗੇ, ਉਹਨਾਂ ਨੇ ਸਾਨੂੰ ਕਿਹਾ ਸੀ ਹਫਤੇ 'ਚ ਤੁਹਾਡਾ ਹੱਲ ਕਰ ਦਿਆਂਗੇ।
ਤੁਹਾਡੇ ਕੋਈ ਸਮਾਗਮ ਸੀ ਘਰੇ?
ਸਾਡੇ ਵਿਆਹ ਸੀਗਾ ਜੀ, ਅੱਜ ਪਾਠ ਸੀ, ਪਾਠ ਅਸੀਂ ਤਾਂ ਪਾਠ 'ਚ ਰੁੱਝੇ ਸੀਗੇ। ਠੀਕ ਆ, ਸਾਨੂੰ ਨਹੀਂ ਪਤਾ ਉੱਤੇ ਹੋ ਕੀ ਗਿਆ।
ਡੈਕੋਰੇਸ਼ਨ ਕਰ ਰਹੇ ਸੀ?
ਡੈਕੋਰੇਟ ਕਰ ਰਹੇ ਸੀਗੇ।
ਨਾਲ ਆਸ-ਪਾਸ ਦੇ ਘਰਾਂ ਨੂੰ ਵੀ ਕਾਫੀ ਨੁਕਸਾਨ
ਹਾਂ, ਆਹ ਚਾਰ ਪੰਜ ਘਰਾਂ ਨੂੰ ਨੁਕਸਾਨ ਉਹਨਾਂ ਦਾ ਵੀ ਹੋ ਗਿਆ, ਕਾਫੀ ਨੁਕਸਾਨ ਹੋਇਆ।
ਜਿਹੜਾ ਡੈਕੋਰੇਸ਼ਨ ਕਰ ਰਿਹਾ ਸੀਗਾ ਵੀ ਪਤਾ ਲੱਗਿਆ ਉਹਨੂੰ ਵੀ ਅੱਗ ਨਾਲ ਝੁਲਸਿਆ ਗਿਆ।
ਹਾਂ, ਉਹ ਵੀ ਝੁਲਸਿਆ ਗਿਆ ਜੀ ਅੱਜ।
ਕੀ ਹਾਲਾਤ ਕੀ ਹੋ ਗਏ?
ਹਾਲਾਤ ਹੁਣ ਹਸਪਤਾਲ ਲੈ ਗਏ, ਸਰਕਾਰੀ ਹਸਪਤਾਲ 'ਚ, ਉੱਥੇ ਜਾ ਕੇ ਪਤਾ ਲੱਗੂਗਾ। ਸਾਡੀ ਸੁਣਵਾਈ ਕੋਈ ਨਹੀਂ ਕਰ ਰਿਹਾ ਹੈਗਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਜਾਂ ਜ਼ਿਆਦਾ ਤਾਰਾਂ ਚੱਕ ਦਿਓ ਜਾਂ ਇਹਨੂੰ ਉੱਚੀ ਕਰ ਦਿਓ, ਉਹ ਕਹਿੰਦੇ ਹਫਤੇ ਕੰਮ ਹੋ ਜਾਊਗਾ। ਕਿਹੜਾ ਹਫਤੇ ਕਈ ਲੰਘ ਗਏ ਹਫਤੇ ਦਾ।
ਲਗਾਤਾਰ ਕਿੰਨੀਆਂ ਘਟਨਾਵਾਂ ਹੋ ਗਈਆਂ ਪਰ
ਹਾਂ, 23 ਦੀ ਗੱਲ ਹੈ, 6-7 ਹੋ ਗਈਆਂ। ਮੈਂ ਤਾਂ ਅੱਗੇ ਵੀ ਐਂ ਬੋਲਿਆ ਸੀਗਾ ਵੀ ਇਹਨੂੰ ਚੱਕ ਦਿਓ, ਵੀ ਚਲੋ ਨਹੀਂ ਤਾਰਾਂ ਚਲੋ ਉੱਚੀਆਂ ਕਰ ਦਿਓ, 10 ਫੁੱਟ ਹੀ ਉੱਚੀ ਤਾਰ ਹੋ ਜਾਏ ਸਾਰਾ ਹੋ ਜਾਊਗਾ।
2023 ਸਾਡਾ ਬੱਚਾ ਵੀ ਮਰਿਆ ਜੀ ਇੱਥੇ।
ਤਾਂ ਸਰਕਾਰ ਕੀ ਨਹੀਂ ਕਰ ਸਕਦੀ ਗੀ।
ਤੁਹਾਡਾ ਘਰ ਦਾ ਕਿੰਨਾ ਨੁਕਸਾਨ ਹੋਇਆ?
ਸਾਡਾ ਸਾਰਾ ਹੀ ਸੜ ਗਿਆ ਸਭ, ਹੁਣ ਫਰਿੱਜਾਂ ਫਰੁੱਜਾਂ ਬਾਅਦ ਚ ਪਤਾ ਲੱਗੂਗਾ।
ਦਿਓ ਜਾਣਕਾਰੀ ਸਰ, ਕੀ ਹੋਇਆ ਅੱਜ?
ਤਕਰੀਬਨ 2:30 ਵਜੇ ਸਾਨੂੰ ਐਮਸੀ ਸਾਹਿਬ ਕਾਲਾ ਬਜਾਜ ਜੀ ਨੇ ਸੂਚਨਾ ਦਿੱਤੀ ਸੀ ਕਿ ਬੇਦੀ ਨਗਰ ਵਿੱਚ ਟੈਂਟ ਨੂੰ ਅੱਗ ਲੱਗ ਗਈ ਹੈ ਜੀ।
ਤੇ ਉੱਥੇ ਟੈਂਟ ਲਾ ਰਹੇ ਸੀ, ਕੋਈ ਘਰੇ ਪ੍ਰੋਗਰਾਮ ਸੀਗਾ ਜੀ। ਉੱਥੇ ਸ਼ਰਟ ਕੇ ਵੀ ਲੈਣ ਜਾ ਰਹੀ ਸੀਗੀ, ਉਹਦੇ ਨਾਲ ਉੱਤੇ ਲੜੀਆਂ ਪਾ ਰਹੇ ਸੀ ਤੇ ਲੜੀਆਂ ਜਦੋਂ ਉੱਪਰ ਸਿੱਟੀ ਤੇ ਉਹਦੇ ਨਾਲ ਮੁੰਡਾ ਇੱਕ ਬਰਨ ਹੋ ਗਿਆ ਜੀ। ਉਹਨੂੰ ਕਾਫੀ ਆਈ ਆ ਪ੍ਰੋਬਲਮ ਤੇ ਉਹਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਅੰਦਰ ਕੀ ਕੀ ਨੁਕਸਾਨ ਹੋਇਆ ਜੀ?
ਹੋਰ ਤਾਂ ਕੋਈ ਨੁਕਸਾਨ ਨਹੀਂ ਹੋਇਆ ਜੀ, ਮੁੰਡੇ ਦਾ ਹੀ ਬੜਾ ਨੁਕਸਾਨ ਹੋਇਆ ਤੇ ਜਾਂ ਥੋੜਾ ਬਹੁਤਾ ਟੈਂਟ ਦਾ ਨੁਕਸਾਨ ਹੋਇਆ ਜੀ।
ਮੁੰਡਾ ਕਿੰਨਾ ਕੁ ਬਰਨ ਹੋਇਆ ਜੀ?
ਮੁੰਡਾ ਸਾਡੇ ਆਉਣ ਤੋਂ ਪਹਿਲਾਂ ਲੈ ਗਏ ਸੀਗੇ, ਤਕਰੀਬਨ ਕਹਿੰਦੇ ਛਾਤੀ ਤੇ ਪੇਟ ਤੇ ਕਾਫੀ ਉਹਦੇ ਹੋਇਆ ਜੀ।
ਹੁਣ ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈ ਜੀ?
ਹੁਣ ਅੱਗ ਕੰਟਰੋਲ ਆ ਜੀ ਇਸ ਟਾਈਮ ਤੇ ਉਹ ਜਿਹੜਾ ਸੀਗਾ ਮੁੰਡਾ ਉਹਨੂੰ ਦਾਖਲ ਕਰਵਾਇਆ ਗਿਆ, ਬਾਕੀ ਸਭ ਠੀਕ ਹੈ ਜੀ।
ਇਹ ਲੜੀਆਂ ਪਾਉਣ ਕਾਰਨ ਹੀ ਹੋਇਆ?
ਹਾਂਜੀ, ਲੜੀਆਂ ਪਾਉਣ ਕਾਰਨ ਤੇ ਜਿਹੜੀ 66 ਕੇਵੀ ਲਾਈਨ ਆ ਇਹ ਬਹੁਤ ਜ਼ਿਆਦਾ ਨੀਵੀਂ ਆ, ਘਰਾਂ ਨੂੰ ਟੱਚ ਕਰਦੀ ਆ ਤੇ ਅੱਗੇ ਵੀ ਪਹਿਲਾਂ ਵੀ ਇੱਕ ਇੱਥੇ ਦੱਸ ਰਹੇ ਸੀਗੇ 5 ਚਾਂਸ ਹੋ ਚੁੱਕੇ ਆ ਜੀ ਇੱਥੇ ਪਹਿਲਾਂ ਵੀ।